Faridkot 'ਚ ਸਪੀਕਰ ਕੁਲਤਾਰ ਸੰਧਵਾਂ ਦਾ ਵਿਰੋਧ ਹੋਇਆ ਹੈ। ਕੈਬਨਿਟ ਮੰਤਰੀ ਲਾਲਜੀਤ ਭੁੱਲਰ ਤੇ ਮੰਤਰੀ ਬਲਜੀਤ ਕੌਰ ਦਾ ਵੀ ਵਿਰੋਧ ਕੀਤਾ ਗਿਆ ਹੈ। ਕਿਸਾਨਾਂ ਨੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਪੁਲਿਸ ਨੇ ਸਮਾਗਮ ਵਾਲੀ ਥਾਂ ਤੋਂ ਪਹਿਲਾਂ ਹੀ ਹਾਲਾਂਕਿ ਕਿਸਾਨਾਂ ਨੂੰ ਰੋਕ ਲਿਆ। ਕਿਸਾਨਾਂ ਦੀ ਪੁਲਿਸ ਨਾਲ ਧੱਕਾ ਮੁੱਕੀ ਵੀ ਹੋਈ ਹੈ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲਿਆ ਗਿਆ। ਤਾਂ ਡਰੱਗਸ ਖਿਲਾਫ ਰੱਖੇ ਇੱਕ ਸਮਾਗਮ 'ਚ ਪਹੁੰਚੇ ਸਨ ਸਪੀਕਰ ਕੁਲਤਾਰ ਸੰਧਵਾਂ ਤੇ ਕੈਬਨਿਟ ਮੰਤਰੀ, ਜਿਸ ਦੌਰਾਨ ਕਿਸਾਨਾਂ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਗਿਆ ਹੈ। ਤਾਂ faridkot 'ਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਵਿਰੋਧ ਹੋਇਆ। ਇਸ ਤੋਂ ਇਲਾਵਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਪਹੁੰਚੇ ਹੋਏ ਸਨ, ਉਹਨਾਂ ਦਾ ਵੀ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ। ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਜੋ ਪ੍ਰਦਰਸ਼ਨਕਾਰੀ ਨੇ ਉਹਨਾਂ ਨੂੰ ਸਮਾਗਮ ਵਾਲੀ ਥਾਂ ਤੋਂ ਹਾਲਾਂਕਿ ਪਹਿਲਾਂ ਹੀ ਰੋਕ ਲਿਆ ਗਿਆ ਤੇ ਉਹਨਾਂ ਨੂੰ ਹਿਰਾਸਤ 'ਚ ਵੀ ਲਿਆ ਗਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਤਾਂ ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਪ੍ਰਦਰਸ਼ਨ ਦੇ ਦੌਰਾਨ ਕਿਸਾਨਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ ਹੈ ਤੇ ਕਈ ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ ਹੈ। ਤਾਂ ਪੁਲਿਸ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲਿਆ ਜਾ ਰਿਹਾ ਤੇ ਇਸ ਦੌਰਾਨ ਪੁਲਿਸ ਦੇ ਨਾਲ ਜੋ ਬਹਿਸਬਾਜ਼ੀ ਦੀਆਂ ਤਸਵੀਰਾਂ ਹੈ ਉਹ ਵੀ ਸਾਹਮਣੇ ਆ ਰਹੀਆਂ ਨੇ।
ਸਾਨੂੰ ਦੱਸੋ ਵੀ ਤੁਹਾਡਾ ਕੋਈ ਅਸੀਂ ਰੋਟੀ ਖੋਹਦੇ ਆ ਜਾਂ ਕੋਈ ਗੱਲ ਦਾ ਸਾਨੂੰ ਵੀ
ਦੱਸਿਆ ਜਾ ਰਿਹਾ ਹੈ ਕਿ ਇੱਕ ਸਮਾਗਮ ਦੇ ਵਿੱਚ ਪਹੁੰਚੇ ਹੋਏ ਸਨ ਸਪੀਕਰ ਕੁਲਤਾਰ ਸੰਧਵਾਂ ਤੇ ਦੋ ਕੈਬਨਿਟ ਮੰਤਰੀ। ਇਸ ਦੌਰਾਨ ਕਿਸਾਨਾਂ ਵੱਲੋਂ ਪਹੁੰਚ ਕੇ ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਤਾਂ faridkot 'ਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਵਿਰੋਧ ਹੋਇਆ। ਇਸ ਤੋਂ ਇਲਾਵਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਤੇ ਮੰਤਰੀ ਬਲਜੀਤ ਕੌਰ ਦਾ ਵੀ ਵਿਰੋਧ ਕੀਤਾ ਗਿਆ।
ਚੋਰੀ ਕਰੀਆਂ ਉਹਨਾਂ ਨੇ। ਅੱਜ ਤੁਹਾਨੂੰ ਰਾਉਂਡ ਅਪ ਕੀਤਾ ਜਾ ਰਿਹਾ ਇਹਨਾਂ ਨੂੰ ਵੱਲੋਂ।
ਤਾਂ ਦੇਵਾਨੰਦ ਸ਼ਰਮਾ ਜੁੜੇ ਹੋਏ ਨੇ ਹੋਰ ਜਾਣਕਾਰੀ ਲਈ। ਦੇਵਾਨੰਦ, ਤਸਵੀਰਾਂ ਸਾਹਮਣੇ ਆਈਆਂ ਨੇ, ਦੱਸਿਆ ਜਾ ਰਿਹਾ ਹੈ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਦੋ ਕੈਬਨਿਟ ਮੰਤਰੀਆਂ ਦਾ ਵਿਰੋਧ ਕੀਤਾ ਗਿਆ ਕਿਸਾਨਾਂ ਵੱਲੋਂ। ਤਾਂ ਕੀ ਹੈ ਪੂਰਾ ਮਾਮਲਾ ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਇਹ ਪੂਰਾ ਵਿਰੋਧ ਜਤਾਇਆ ਗਿਆ ਹੈ?
ਬਿਲਕੁਲ ਦੱਸ ਦਈਏ, ਕਿਉਂਕਿ faridkot ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਜਿਹਦੇ ਵਿੱਚ ਯੁੱਧ ਨਸ਼ਾ ਵਿਰੁੱਧ ਫੰਕਸ਼ਨ ਸੀ, ਤਾਂ ਉਹਦੇ ਵਿੱਚ ਲਾਲਜੀਤ ਸਿੰਘ ਭੁੱਲਰ ਮੰਤਰੀ ਅਤੇ ਕੁਲਤਾਰ ਸਿੰਘ ਸੰਧਵਾਂ ਦਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਤੇ ਬਲਜੀਤ ਕੌਰ ਜਿਹੜੇ ਕੈਬਨਿਟ ਮੰਤਰੀ ਉਹ ਪਹੁੰਚੇ ਸੀ। ਤਾਂ ਦੂਸਰੇ ਪਾਸੇ ਇੱਕ ਭਾਰਤੀ ਕਿਸਾਨ ਸਿੱਧੂਪੁਰ ਦੇ ਆਗੂਆਂ ਵੱਲੋਂ ਪੰਜ ਸੌ ਮੀਟਰ ਦੂਰੀ ਤੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ। ਕਾਫੀ ਗਿਣਤੀ ਵਿੱਚ ਜਿਹੜੇ ਕਿਸਾਨ ਹੈ ਉਹ ਇੱਕ ਬੈਰੀਕੇਡ ਤੋਂ ਦੂਸਰੇ ਬੈਰੀਕੇਡ ਤੱਕ ਪਹੁੰਚ ਗਏ, ਤਾਂ ਜਿੱਥੇ ਕਿ ਭਾਰੀ ਪੁਲਿਸ ਬਲ ਤੈਨਾਤ ਸੀ, ਤਾਂ ਪੁਲਿਸ ਨੇ ਮੌਕੇ ਤੇ ਜਾ ਕੇ ਉਹਨਾਂ ਨੂੰ ਰੋਕਿਆ। ਤਾਂ ਉਹਨਾਂ ਨੇ ਮੰਗ ਰੱਖੀ ਗਈ ਸੀ, ਅਸੀਂ ਪੰਜ ਬੰਦੇ ਪਹਿਲਾਂ ਗੱਲ ਕਰਨਾ ਚਾਹੁੰਦੇ ਹਾਂ ਕਿਉਂਕਿ ਸਾਡੀਆਂ ਮੰਗਾਂ ਨੇ, ਖਨੌਰੀ ਅਤੇ ਸ਼ੰਭੂ ਬਾਰਡਰ ਸਾਡਾ ਧੱਕੇ ਹੋਏ ਨੇ, ਤਾਂ ਸਾਡਾ ਸਮਾਨ ਜਿਹੜਾ ਚੋਰੀ ਹੋਇਆ ਉਹਦੇ ਬਾਰੇ ਵੀ ਗੱਲਬਾਤ ਕਰਨੀ ਹੈ। ਲੇਕਿਨ ਪੁਲਿਸ ਨੇ ਕਿਹਾ ਅਸੀਂ ਪੰਜ ਬੰਦੇ ਮਿਲਾ ਸਕਦੇ ਹਾਂ, ਤਾਂ ਕਿਸਾਨ ਬਜਿੱਦ ਹੋਏ ਕਿ ਅਸੀਂ ਜਾਵਾਂਗੇ ਮਿਲਣ, ਅਸੀਂ ਹੁਣੇ ਗੱਲ ਕਰਨੀ ਆ, ਜਿਸ ਨੂੰ ਦੇਖਦੇ ਹੋਏ ਕਿਸਾਨਾਂ ਨਾਲ ਧੱਕਾ ਮੁੱਕੀ ਤੇ ਪੁਲਿਸ ਦੀ ਹੋਈ। ਤਾਂ ਪੁਲਿਸ ਇਹਨਾਂ ਨੂੰ ਰੋਕ ਕੇ ਹਿਰਾਸਤ ਵਿੱਚ ਲੈ ਲਿਆ ਤੇ faridkot ਦੇ ਪੁਲਿਸ ਲਾਈਨ ਵਿੱਚ ਲਿਆ ਕੇ ਇੱਕ ਵਾਰੀ ਉਹਨਾਂ ਉੱਤੇ ਰੋਕ ਦਿੱਤਾ ਗਿਆ। ਤਾਂ ਹਿਰਾਸਤ ਵਿੱਚ ਲੈ ਕੇ ਬੱਸ ਪਰ ਬਿਠਾ ਕੇ ਪੁਲਿਸ ਉਹਨਾਂ ਨੂੰ ਕਿਸਾਨਾਂ ਨੂੰ ਉੱਥੋਂ ਮੌਕੇ ਤੋਂ ਲੈ ਗਈ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਦੇਵਾਨੰਦ ਪੂਰੀ ਜਾਣਕਾਰੀ ਲਈ। ਤਾਂ faridkot ਦੀਆਂ ਤਸਵੀਰਾਂ ਨੇ ਜਿੱਥੇ ਕਿ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸਪੀਕਰ ਕੁਲਤਾਰ ਸੰਧਵਾਂ ਤੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦਾ। ਇਸ ਦੌਰਾਨ ਹਾਲਾਂਕਿ ਪੁਲਿਸ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਪ੍ਰਦਰਸ਼ਨਕਾਰੀਆਂ ਨੂੰ ਜੋ ਹੈ ਪਹਿਲਾਂ ਹੀ ਰੋਕ ਲਿਆ ਗਿਆ ਸਮਾਗਮ ਵਾਲੀ ਥਾਂ ਤੇ ਜਾਣ ਤੋਂ, ਤੇ ਇਸ ਦੌਰਾਨ ਜੋ ਪ੍ਰਦਰਸ਼ਨਕਾਰੀ ਨੇ ਉਹਨਾਂ ਨੂੰ ਹਿਰਾਸਤ 'ਚ ਵੀ ਲਿਆ ਗਿਆ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਜੋ ਪ੍ਰਦਰਸ਼ਨਕਾਰੀ ਨੇ ਪੁਲਿਸ ਨਾਲ ਉਹਨਾਂ ਦੀ ਧੱਕਾ ਮੁੱਕੀ ਤੇ ਬਹਿਸਬਾਜ਼ੀ ਵੀ ਹੁੰਦੀ ਨਜ਼ਰ ਆ ਰਹੀ ਹੈ।
ਵੇਖੋ, ਅਸੀਂ ਅਸੀਂ ਤਾਂ ਕੋਈ ਵਿਰੋਧ ਨਹੀਂ ਕਰਨ ਆਏ, ਅਸੀਂ ਉਹਨੂੰ ਪੁੱਛਣ ਆਏ ਆ, ਮੰਗ ਪੱਤਰ ਦੇਣ ਆਏ ਆ ਵੀ ਸਾਡੀਆਂ ਫਸਲਾਂ ਮਰ ਗਈਆਂ, ਸੜ ਗਈਆਂ, ਕਾਗੜੇ ਪੈ ਗਏ, ਉਹ ਕਿਸਾਨ ਕਿੱਧਰ ਜਾਵੇ ਤੁਹਾਡਾ ਜਿਹੜਾ ਲੋਕਾਂ ਦਾ ਢਿੱਡ ਭਰਦਾ, ਇੰਨੇ ਇੰਨੇ ਕਣਕ ਅਨਾਜ ਪੈਦਾ ਕਰਦਾ। ਅਸੀਂ ਤਾਂ ਇਹਨੂੰ ਪੁੱਛਣ ਨਹੀਂ ਆਏ ਸੀ। ਪੰਜਾਬ ਪੁਲਿਸ ਸਾਨੂੰ ਗਾਂਹ ਨਹੀਂ ਜਾਣ ਦਿੰਦੀ, ਸਾਡਾ ਧੱਕਾ ਕਰ ਰਹੀ ਆ, ਡਾਂਗਾਂ ਮਾਰਦੀ ਆ। ਤੁਸੀਂ ਵੇਖਿਆ ਹੀ ਆ, ਸਾਈ ਗੱਡੀਆਂ ਥੱਲੇ ਵੀ ਪੈਂਦੇ ਆ, ਚੱਕ ਕੇ ਸਾਨੂੰ ਪਾਸੇ ਕਰ ਦਿੰਦੇ ਆ। ਅਸੀਂ ਜਾਈਏ ਕਿੱਥੇ?
ਕੀ ਸਵਾਲ ਸੀ ਜੇ ਜਿਹੜੇ ਕਰਨੇ ਸੀ?
ਸਵਾਲ ਤਾਂ ਇਹੀ ਪੁੱਛਣੇ ਸੀ, ਤੁਸੀਂ ਨਸ਼ਾ ਨੇ, ਨਸ਼ਾ ਤਾਂ ਤੁਹਾਨੂੰ ਪਤਾ ਹੀ ਆ ਵਿਕੀ ਜਾਂਦਾ ਸਾਰੇ ਪੰਜਾਬ 'ਚ। ਇੱਥੇ ਤਾਂ ਐਵੇਂ ਖੇਡ ਬਣਾ ਕੇ ਤੀਜੇ ਕੁ ਦਿਨ ਸਾਡੀਆਂ ਅੱਖਾਂ ਚੁੰਬਲਦੇ ਆ ਕੇ, ਸਾਡੀਆਂ ਇੱਥੇ ਟਰਾਲੀ, ਸਾਡੀਆਂ ਟਰਾਲੀਆਂ ਲੈ ਗਏ, ਸਿਲੰਡਰ ਲੈ ਗਏ, ਕਿੰਨਾ ਕੁ ਸਾਡਾ ਚੋਰੀ ਕੀਤਾ ਇਹਨੇ ਇਹਨਾਂ ਨੇ। ਕਿਹੜੇ ਵਿਰੋਧ ਕਰਨਾ ਸੀ, ਉਹ ਕਰਨਾ ਸੀ ਕਾਂਗਰਸ ਤੇ ਅਕਾਲੀ ਪਾਰਟੀ ਨੇ, ਤਾਂ ਸਾਡੇ ਕਿਸਾਨਾਂ ਤੋਂ ਕੋ ਕਰਾਈ ਜਾਂਦੇ ਆ ਇਹ? ਸਾਡੇ ਨਾਲ ਬਹਿ ਕੇ ਗੱਲਬਾਤ ਕਰਨ, ਸਾਡੇ ਨਾਲ ਬਹਿ ਕੇ ਗੱਲਬਾਤ ਕਰਨ ਸਾਡੇ ਨਾਲ।
ਸਰ ਜੀ, ਸਾਡੀ ਲੱਖਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ।
ਹਾਂ।
ਮੁੱਖ ਮੰਤਰੀ ਦਾ ਮੂੰਹ ਟੁੱਟ ਜੇ, ਉਹਨੇ ਇੱਕ ਵੀ ਬਿਆਨ ਦਿੱਤਾ।